ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਹੋ। ਅੱਜ ਮੈਂ ਸਵੇਰੇ ਉੱਠੀ, ਥੋੜ੍ਹਾ ਚੰਗੇ ਮੂਡ 'ਚ ਕੰਮ ਕਾਰ ਕੀਤਾ, ਨਾਸ਼ਤਾ ਬਣਾ ਰਹੀ ਸੀ ਤੇ ਫਿਰ ਤੋਂ ਸਕੂਲ ਤੋਂ ਟੀਚਰਸ ਦਾ ਫੋਨ ਆਇਆ, ਕਿਉਂਕਿ ਜਿਹਨਾਂ ਨੇ ਲੜਾਈ ਕੀਤੀ ਉਹਨਾਂ ਦਾ ਨਹੀਂ ਆਇਆ। ਪਰ ਮੈਂ, ਤੁਸੀਂ ਸਿਆਣੇ ਹੋ ਵੀ ਜੇ ਟੀਚਰਸ ਕਹਿੰਦੇ ਆ ਜਾ ਸਕੂਲ, ਗੱਲ ਛੱਡ ਦੇ, ਤੇ ਮੈਂ ਆ ਜਾਊਂਗੀ। ਇੰਨਾ ਵੀ ਡਿੱਗਿਆ ਇਨਸਾਨ ਕੋਈ ਨਹੀਂ ਹੁੰਦਾ। ਉਹਨਾਂ ਨੂੰ ਲੱਗਦਾ ਕਿ ਆਪਾਂ ਫੋਨ ਨਹੀਂ ਕੀਤਾ, ਟੀਚਰਸ ਨੇ ਕੀਤਾ ਸੀਗਾ, ਟੀਚਰਸ ਦੇ ਕਹਿਣ 'ਤੇ ਮੈਂ ਆਉਂਗੀ। ਦੱਸ, ਮੈਂ ਕਦੀ ਕਿਸੇ ਨੂੰ ਨਾ ਕਵਾਂ ਕਿ ਤੂੰ ਆ ਜਾ। ਨਹੀਂ, ਤੁਹਾਡੀ ਕੋਈ ਮੈਟਰ ਹੋਊਗਾ, ਜ਼ਰੂਰ ਆਵਾਂਗੇ, ਪਰ ਜਿਨ੍ਹਾਂ ਦਾ ਸਕੂਲ ਹੈ ਉੱਥੇ ਤਾਂ ਕਦੀ ਵੀ ਨਹੀਂ, ਇੱਦਾਂ ਤੇ ਨਹੀਂ। ਬਾਕੀ ਜਿੰਨੇ ਵੀ ਕੰਮ ਹੁੰਦੇ ਆ ਨਾ, ਤੁਸੀਂ ਖੁਦ ਕਰੋਗੇ, ਹੈ ਨਾ। ਫੋਨ ਆਇਆ, ਮੈਂ ਕਿਹਾ ਨਹੀਂ, ਫਿਰ ਥੋੜ੍ਹਾ ਜਿਹਾ ਬੰਦੇ ਦਾ ਮਨ ਪਰੇਸ਼ਾਨ ਵੀ ਹੁੰਦਾ, ਥੋੜ੍ਹਾ ਅਟਪਟਾ ਫੀਲ ਹੁੰਦਾ, ਫਿਰ ਬੰਦਾ ਆਪਣੇ ਕੰਮ 'ਚ ਬਿਜ਼ੀ ਹੋ ਜਾਂਦਾ। ਨਾਸ਼ਤਾ ਕੀਤਾ, ਨਹਾਏ, ਨਹਾਈ, ਨਾਸ਼ਤਾ ਕੀਤਾ, ਫਿਰ ਤੋਂ ਆਪਣਾ ਜਿਹੜਾ ਕੰਮ ਕਰਨ ਲਈ ਤਿਆਰ ਹੋ ਗਏ, ਕਿਉਂਕਿ ਘਰ ਦੇ ਵੀ ਕਈ ਪੈਂਡਿੰਗ ਕੰਮ ਨੇ ਜਿਹੜੇ ਬੰਦੇ ਨੇ ਕਰਨੇ ਨੇ, ਠੀਕ ਹੈ ਨਾ। ਅਤੇ ਜੋਬ ਵੀ ਨਾਲ ਨਾਲ ਲੱਭ ਰਹੇ ਹਾਂ ਅਤੇ ਕੋਈ ਗੱਲ ਨਹੀਂ ਹੈ, ਮਿਲ ਜਾਏਗੀ। ਹੁਣ ਤੁਸੀਂ ਚਿੰਤਾ ਕਿਉਂ ਕਰਦੇ ਹੋ? ਜਦੋਂ ਤੁਸੀਂ ਦੁੱਖ ਦੇਣ ਲੱਗਿਆ ਤਾਂ ਸੋਚਿਆ ਨਹੀਂ, ਹੁਣ ਤੁਸੀਂ ਸਾਰੀਆਂ ਕਹਿੰਦੀਆਂ ਸੀ ਨਾ, ਇਹ ਬਲਵਿੰਦਰ ਮੈਡਮ ਇੱਦਾਂ ਕਹਿੰਦੀ ਸਾਨੂੰ, ਇੱਦਾਂ ਕਹਿੰਦੀ। ਹੁਣ ਸਾਰੀਆਂ ਸ਼ਰੀਫ ਜ਼ਾਦੀਆਂ ਏ ਪੀ ਜੀ ਸਕੂਲ 'ਚ ਲੱਗੀਆਂ। ਮੈਂ ਤਾਂ ਨਾਂ ਲੈਣਾ ਸਕੂਲ ਦਾ, ਮੈਨੂੰ ਕੋਈ ਡਰ ਨਹੀਂ ਹੈ ਹੁਣ ਤੁਹਾਡਾ। ਲੱਗੀਆਂ ਰਹੋ। ਅੱਜ ਕਈ ਬੱਚਿਆਂ ਦਾ ਮੈਸੇਜ ਆਇਆ ਕਿ ਮੈਮ ਤੁਸੀਂ ਸਕੂਲ ਛੱਡ ਚੁੱਕੇ ਹੋ, ਅਤੇ ਮੈਂ ਕਿਹਾ ਤੁਹਾਨੂੰ ਕਿਹਨੇ ਦੱਸਿਆ? ਅਤੇ ਸਕੂਲ ਦੇ ਵਿੱਚ ਟੀਚਰਾਂ ਇੱਧਰ ਭਾਵੇਂ ਪਖੰਡ ਨੇ ਕਈਆਂ ਦੇ, ਉੱਥੇ ਭੰਗੜੇ ਪਾ ਰਹੀਆਂ, ਨੱਚ ਰਹੀਆਂ। ਬਸ ਸਿਰਫ ਇੰਨੀ ਗੱਲ ਕਿ ਤੁਸੀਂ ਮੇਰੀਆਂ ਟਿਊਸ਼ਨਾਂ ਲੈਣੀਆਂ, ਮੇਰੇ ਕੋਲ ਤਾਂ ਇੰਨੀਆਂ ਹੈ ਹੀ ਨਹੀਂ ਸੀ ਭਾਈ। ਇੰਨੇ ਪਿੱਛੇ ਐਡੀ ਆਪਣੇ ਆਪ ਨੂੰ ਬਦਮਾਸ਼ੀ ਬਣਾਇਆ ਹੋਇਆ ਕਿ ਕਿਸੇ ਟੀਚਰ ਨੂੰ ਬਾਹਰ ਕੱਢਣਾ ਅਤੇ ਫਿਰ ਉਹਦੀਆਂ ਟਿਊਸ਼ਨਸ ਲੈਣੀਆਂ। ਚਲੋ ਕੋਈ ਗੱਲ ਨਹੀਂ। ਅਤੇ ਗੱਲ ਹੈਗੀ ਵੀ ਹੈ, ਕਦੀ ਕਿਸੇ ਨੂੰ ਪਹਿਲਾਂ ਨਹੀਂ ਕਹੀਦਾ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ। ਦਿਲ 'ਚ ਹੈ। ਜਦ ਤੁਸੀਂ ਹੁਣ ਕਿੱਡੀਆਂ ਤੁਸੀਂ ਖੁਸ਼ ਹੋ ਰਹੀਆਂ, ਕਿੱਡੇ ਤੁਸੀਂ ਨੱਚ ਰਹੇ ਹੋ ਸਾਰੇ। ਅਬ ਮੀਟਿੰਗ ਹੋ ਰਹੀ ਹੋਣੀ ਆ ਆਫਿਸ ਦੇ ਵਿੱਚ, ਅਬ ਹਮ ਬਹੁਤ ਸਿਆਣੇ ਸਿਆਣੇ ਸਾਰੇ ਮਿਲ ਕੇ ਉਹ ਮੈਨੂੰ ਤੇ ਇੱਕ ਮੈਡਮ ਉਹ ਡੈਰੀਆਂ ਵਾਲੀ, ਉਹਨੇ ਨਜਾਇਜ਼ ਹੀ ਭਰਾਵਾ ਗ ਸ਼ਿਕਾਇਤ ਲਾਈ ਮੇਰੀ ਤੇ ਉਹ ਬੋਲੇ ਇੰਨਾ। ਕਿਸ ਦਿਨ ਰਾਹ ਤੁਰੀ ਜਾਂਦੀ ਨੂੰ ਦਊਂਗੀ ਜਵਾਬ। ਕੋਈ ਨਹੀਂ, ਦੇਖ ਲੈ ਵਲੌਗ, ਮੈਨੂੰ ਕੀ ਡਰ ਹੈ, ਆਪ ਵੀ ਤਾਂ ਬਹੁਤ ਕਰਾਈ ਹੈ, ਮੈਂ ਤਾਂ ਬਾਹਰ ਬੈਠੀ ਸੀ ਉਸ ਦਿਨ। ਕਿਸੇ ਨੂੰ ਗਾਲਾਂ ਮੰਦੇ ਕਢਾਉਂਦੀਆਂ ਤੇ ਦਿਲ ਠੰਡਾ ਕਰਦੀਆਂ ਤੇ ਬਾਅਦ ਚੋਂ ਸ਼ਰੀਫ ਜਾਂਦੀ। ਬੱਚੇ ਵੀ ਤੁਹਾਨੂੰ ਮੈਂ ਵਰਡ ਦੱਸਾਂ ਵੀ ਕਿਹੜਾ ਵਰਡ ਤੁਹਾਡੇ ਲਈ ਇਸਤੇਮਾਲ ਕਰਕੇ ਜਾਂਦੇ ਆ। ਤੇ ਉਹਨਾਂ ਨੂੰ ਵੀ ਕਹਿੰਦੇ ਆ ਉਹ ਗੰਦੇ ਆ। ਹਰ ਇੱਕ ਬੰਦਾ ਦੁਨੀਆ ਦਾ ਗੰਦਾ, ਇਕੱਲੀਆਂ ਚੰਗੀਆਂ ਤੇ ਇਹੀ ਨੇ। ਹੁਣ ਖੁਸ਼ ਬੈਠੀਆਂ ਹੋਣੀਆਂ।